ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ Dr Harman Zira। ਦੋਸਤੋ, ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਜਿਹੜੀ ਕਮਰ ਦਰਦ ਤੇ ਸ਼ਿਆਟਿਕਾ ਦਾ ਪੇਨ ਆ, ਇਹਨੂੰ ਅਸੀਂ ਘਰੇਲੂ ਤਰੀਕੇ ਕਿਹੜੇ ਆ ਜਿਨ੍ਹਾਂ ਨਾਲ ਅਸੀਂ ਇਹਨੂੰ ਬਿਲਕੁਲ ਠੀਕ ਕਰ ਸਕਦੇ ਹਾਂ। ਕਿਉਂਕਿ ਜਿਹੜਾ ਸ਼ਿਆਟਿਕਾ ਦਾ ਦਰਦ ਆ, 90% ਲੋਕਾਂ ਦਾ ਬਿਨਾਂ ਕਿਸੇ ਆਪਰੇਸ਼ਨ ਤੋਂ ਆਸਾਨੀ ਨਾਲ ਠੀਕ ਹੋ ਜਾਂਦਾ ਹੈ। ਪਰ ਜੇ ਉਹਨੂੰ ਸਹੀ ਤਰੀਕੇ ਨਾਲ ਕਹਿ ਲਓ ਵੀ ਘਰੇਲੂ ਉਪਾਅ ਕੀਤੇ ਜਾਣ, ਜਿਨ੍ਹਾਂ ਬਾਰੇ ਅਸੀਂ ਗੱਲ ਕਰਾਂਗੇ, ਜਾਂ ਆਪਦੇ ਭੋਜਨ 'ਚ ਤਬਦੀਲੀਆਂ ਲਿਆਈਆਂ ਜਾਣ ਜਾਂ ਐਕਸਰਸਾਈਜ਼ ਕੀਤੀ ਜਾਵੇ। ਸੋ ਪਹਿਲਾਂ ਤਾਂ ਜਾਣਦੇ ਵੀ ਸ਼ਿਆਟਿਕਾ ਹੁੰਦਾ ਕਿਉਂ ਆ। ਦੋਸਤੋ, ਸ਼ਿਆਟਿਕਾ ਸਾਡੇ ਸਭ ਤੋਂ ਸਰੀਰ ਦੀ ਵੱਡੀ ਨਰਵ ਆ, ਨਸ ਆ। ਇਹ ਸਾਡੇ ਲੋਅਰ ਬੈਕ ਕਹਿ ਲਓ ਵੀ ਚੂਲੇ ਤੋਂ ਸ਼ੁਰੂ ਹੁੰਦੀ ਹੋਈ ਸਾਡੇ ਦੋਨਾਂ ਲੱਤਾਂ ਦੇ ਪਿੱਛੋਂ ਦੀ ਜਾਂਦੀ ਆ, ਪੈਰਾਂ ਤੱਕ ਪਹੁੰਚਦੀ ਆ। ਤੇ ਕਿਸੇ ਕਾਰਨ ਕਰਕੇ ਜਦੋਂ ਇਸ ਨਸ ਤੇ ਦਬਾਅ ਆਉਂਦਾ, ਇਸ ਨਰਵ ਤੇ ਪ੍ਰੈਸ਼ਰ ਪੈਂਦਾ ਏ, ਤਾਂ ਉਦੋਂ ਇਹ ਨਰਵ ਇਰੀਟੇਟ ਹੁੰਦੀ ਆ, ਦੱਬੀ ਜਾਂਦੀ ਆ, ਤੇ ਜਿਹਦੇ ਕਰਕੇ ਸਾਡੇ ਬੜਾ ਤੇਜ਼ ਦਰਦ ਚੂਲੇ ਤੋਂ ਸ਼ੁਰੂ ਹੁੰਦਾ, ਲੱਤ ਦੇ ਪਿੱਛੇ ਪਾਸੇ ਜਾਂਦਾ ਏ, ਉੱਪਰੋਂ ਹੇਠਾਂ ਨੂੰ ਰੇਡੀਏਟ ਕਰਦਾ ਏ। ਤੇ ਇਹ ਅਕਸਰ ਇਹ ਵੇਖਿਆ ਜਾਂਦਾ ਵੀ ਇਹ ਜਿਹੜਾ ਸ਼ਿਆਟਿਕਾ ਦਾ ਦਰਦ ਆ, ਇਹ ਅਚਾਨਕ ਹੀ ਉੱਠਦਾ ਏ ਤੇ ਬੜਾ ਤੇਜ਼ ਹੁੰਦਾ ਏ ਦਰਦ, ਤੇ ਲੋਅਰ ਬੈਕ ਤੋਂ ਸ਼ੁਰੂ ਹੁੰਦਾ ਹੋਇਆ ਸਾਡੇ ਪੈਰ ਤੱਕ ਜਾਂਦਾ ਏ। ਕਈ ਵਾਰੀ ਦੋਸਤੋ, ਜਿਹੜੇ ਲੋਕ ਟਾਈਟ ਪੈਂਟਾਂ ਪਾਉਂਦੇ ਆ ਜਾਂ ਪਰਸ ਰੱਖ ਲੈਂਦੇ ਆ, ਪਰਸ ਰੱਖ ਕੇ ਬੈਠਦੇ ਆ ਪਿੱਛੇ, ਪਿਛਲੀ ਜੇਬ 'ਚ ਪਰਸ ਰੱਖ ਲੈਂਦੇ ਆ, ਤਾਂ ਉਹਨਾਂ ਦੇ ਜਿਹੜਾ ਪ੍ਰੀਫਾਰਮਿਸ ਇੱਕ ਮਸਲ ਹੁੰਦਾ ਏ ਸਾਡੇ, ਉਹਦੇ ਦੱਬੇ ਜਾਣ ਕਰਕੇ ਉਹ ਮਾਸਪੇਸ਼ੀਆਂ ਸੁੱਜ ਜਾਂਦੀਆਂ, ਜਿਹਦੇ ਕਰਕੇ ਸਾਡੀ ਨਸ ਉਹ ਦੱਬਣੀ ਸ਼ੁਰੂ ਹੋ ਜਾਂਦੀ ਆ। ਇਹ ਵੀ ਕਾਰਨ ਹੋ ਸਕਦਾ ਏ। ਜਾਂ ਸਾਡੇ ਸ਼ਿਆਟਿਕਾ ਨਰਵ ਦੇ ਆਲੇ ਦੁਆਲੇ ਕੋਈ ਲਿਗਾਮੈਂਟ ਆ, ਉਹ ਫਟ ਗਿਆ, ਟੀਅਰ ਹੋ ਗਿਆ, ਉਹ ਤੇ ਕੈਲਸ਼ੀਅਮ ਜਮ੍ਹਾਂ ਹੋ ਗਿਆ, ਇਹ ਵੀ ਕਾਰਨ ਹੋ ਸਕਦਾ। ਤੇ ਜਿਨ੍ਹਾਂ ਲੋਕਾਂ ਦੇ ਸ਼ਿਆਟਿਕਾ ਦਾ ਪੇਨ ਆ, ਉਹਨਾਂ ਦਾ ਐਕਸ-ਰੇ ਕਰਵਾਉਣ ਦਾ ਕੋਈ ਫਾਇਦਾ ਨਹੀਂ, ਕਿਉਂਕਿ ਐਕਸ-ਰੇ ਜਿਹੜਾ ਉਹ ਸਾਨੂੰ ਹੱਡੀ ਬਾਰੇ ਦੱਸਦਾ ਏ, ਜੁਆਇੰਟ ਬਾਰੇ ਦੱਸਦਾ ਏ, ਉਹਦੇ ਵਿੱਚ ਕੋਈ ਵੀ ਕਹਿ ਲਓ ਮਾਸਪੇਸ਼ੀਆਂ ਬਾਰੇ, ਨਸ ਬਾਰੇ ਕੁਝ ਪਤਾ ਨਹੀਂ ਲੱਗਦਾ, ਲਿਗਾਮੈਂਟ ਬਾਰੇ ਕੁਝ ਪਤਾ ਨਹੀਂ ਲੱਗਦਾ। ਸੋ ਸ਼ਿਆਟਿਕਾ ਦਾ ਜੇ ਕਿਸੇ ਨੇ ਡਾਇਗਨੋਜ਼ ਕਰਾਉਣਾ ਤਾਂ ਉਹਦੇ ਲਈ MRI ਹੁੰਦੀ ਆ, ਉਹਦੇ ਵਿੱਚ ਸਾਨੂੰ ਪਤਾ ਲੱਗਦਾ ਵੀ ਕਾਰਨ ਕੀ ਆ, ਕੋਈ ਵਰਟੀਬਰੇ ਤਾਂ ਨਹੀਂ ਵਧਿਆ ਹੋਇਆ ਜਾਂ ਕੋਈ ਡਿਸਕ ਆ ਸਾਡੀ। ਇਹ ਡਿਸਕ ਕਈਆਂ ਦੇ ਕਹਿ ਲਓ ਵੀ ਆਪਦੀ ਜਗ੍ਹਾ ਤੋਂ ਡਿਸਲੋਕੇਟ ਹੋ ਜਾਂਦੀ ਆ, ਪ੍ਰੋਲੈਪਸ ਹੋ ਜਾਂਦਾ ਡਿਸਕ ਦਾ, ਜਿਹਦੇ ਕਰਕੇ ਵੀ ਨਸ ਦੱਬਣੀ ਸ਼ੁਰੂ ਹੋ ਜਾਂਦੀ ਆ, ਡਿਸਕ ਸਲਿੱਪ ਹੋ ਜਾਂਦੀ ਆ। ਹੋਰ ਵੀ ਜਿਹੜਾ ਇੱਕ ਕਾਰਨ ਆ ਸ਼ਿਆਟਿਕਾ ਪੇਨ ਦਾ।
ਸੋ ਇਹ ਤਾਂ ਸੀਗੇ ਕਾਰਨ। ਹੁਣ ਆਪਾਂ ਜਾਣਦੇ ਵੀ ਅਸੀਂ ਕਿਹੜੀਆਂ ਚੀਜ਼ਾਂ ਖਾਣੀਆਂ ਏ ਜਦੋਂ ਸਾਡੇ ਪੇਨ ਸ਼ੁਰੂ ਹੋ ਗਿਆ ਏ, ਤਾਂ ਇਹ ਪੇਨ ਸਾਡੇ ਘਟੂਗਾ, ਹੌਲੀ ਹੌਲੀ ਠੀਕ ਹੋਊਗਾ। ਦੋਸਤੋ, ਸਭ ਤੋਂ ਵਧੀਆ ਹੈਗਾ ਏ ਜਿਹੜਾ ਅਸੀਂ ਹਲਦੀ ਵਾਲਾ ਦੁੱਧ ਪੀਣਾ ਏ। ਹਲਦੀ ਦੇ ਵਿੱਚ ਕਰਕਿਊਮਿਨ ਨਾਂ ਦਾ ਜਿਹੜਾ ਐਂਟੀ ਇਨਫਲੇਮੇਟਰੀ ਗੁਣ ਰੱਖਦਾ, ਕਰਕਿਊਮਿਨ ਨਾਂ ਦਾ ਇੱਕ ਕੈਮੀਕਲ ਹੁੰਦਾ, ਪਦਾਰਥ ਹੁੰਦਾ। ਸੋ ਹਲਦੀ ਦਾ ਜਦੋਂ ਅਸੀਂ ਸੇਵਨ ਕਰਦੇ ਹਾਂ ਤਾਂ ਇਹਦੇ ਨਾਲ ਸਾਡੇ ਜਿਹੜੀ ਸੋਜ ਆ, ਸਵੈਲਿੰਗ ਵੀ ਠੀਕ ਹੁੰਦੀ, ਇਨਫਲੇਮੇਸ਼ਨ ਠੀਕ ਹੁੰਦੀ, ਜਿਹਦੇ ਕਰਕੇ ਕਹਿ ਲਓ ਵੀ ਸਾਡੀ ਨਸ ਤੇ ਪ੍ਰੈਸ਼ਰ ਪੈ ਰਿਹਾ, ਇਰੀਟੇਟ ਹੋ ਰਹੀ ਆ, ਉਹ ਠੀਕ ਹੁੰਦੀ ਆ। ਤੇ ਹਲਦੀ ਦਾ ਜਿਹੜਾ ਦੁੱਧ ਉਹ ਪੀਣ ਵੇਲੇ ਇਹ ਧਿਆਨ ਰੱਖਣਾ ਏ ਵੀ ਹਮੇਸ਼ਾ ਕਾਲੀ ਮਿਰਚ ਇਹਦੇ ਨਾਲ ਜ਼ਰੂਰ ਲੈਣੀ ਆ ਹਲਦੀ ਦੇ ਦੁੱਧ 'ਚ, ਕਿਉਂਕਿ ਜਿਹੜੇ ਕਰਕੂਮਿਨ ਦੀ ਅਬਜ਼ੌਰਪਸ਼ਨ ਆ ਉਹ ਨਹੀਂ ਹੁੰਦੀ ਜਿੰਨਾ ਚਿਰ ਅਸੀਂ ਕਾਲੀ ਮਿਰਚ ਨਹੀਂ ਪਾਉਣੇ ਇਹਦੇ ਵਿੱਚ। ਉਹ ਸੋਖਿਆ ਨਹੀਂ ਜਾਂਦਾ ਸਾਡੇ ਸਰੀਰ 'ਚ ਚੰਗੀ ਤਰ੍ਹਾਂ, ਕਿਉਂਕਿ ਕਾਲੀ ਮਿਰਚ ਵਿੱਚ ਪੈਪਰਿਨ ਨਾਂ ਦੀ ਇੱਕ ਅਜਿਹੀ ਚੀਜ਼ ਹੁੰਦੀ ਆ ਜਿਹੜੀ ਹਲਦੀ ਵਿਚਲੇ ਕਰਕੂਮਿਨ ਨੂੰ ਸੋਖਣ ਵਾਸਤੇ ਬਹੁਤ ਜ਼ਰੂਰੀ ਆ। ਸੋ ਜਦੋਂ ਵੀ ਤੁਸੀਂ ਹਲਦੀ ਵਾਲਾ ਦੁੱਧ ਪੀਣਾ ਏ ਤਾਂ ਇਹਦੇ ਵਿੱਚ ਇੱਕ ਚਮਚਾ, ਉਹ ਸੌਰੀ, ਇੱਕ ਚਮਚਾ ਨਹੀਂ, ਇੱਕ ਚੁਟਕੀ ਕਾਲੀ ਮਿਰਚ ਜ਼ਰੂਰ ਪਾਓ, ਤਾਂ ਜੋ ਜਿਹੜੀ ਕਰਕੂਮਿਨ ਵਧੀਆ ਤਰੀਕੇ ਨਾਲ ਤੁਹਾਡੀਆਂ ਅੰਤੜੀਆਂ ਚੋਂ ਸੋਖਿਆ ਜਾਵੇ ਤੇ ਤੁਹਾਨੂੰ ਪੂਰਾ ਫਾਇਦਾ ਹਲਦੀ ਦੇ ਦੁੱਧ ਦਾ ਮਿਲ ਸਕੇ। ਇਹਦੇ ਨਾਲ ਨਾਲ ਦੋਸਤੋ, ਓਮੇਗਾ 3 ਜਿਹ 'ਚ ਫੈਟੀ ਐਸਿਡ ਵਾਲਾ ਭੋਜਨ ਉਹ ਜ਼ਰੂਰ ਖਾਣਾ ਏ। ਅਲਸੀ ਸਭ ਤੋਂ ਵਧੀਆ ਏ, ਜਿਹ 'ਚ ਓਮੇਗਾ 3 ਫੈਟੀ ਐਸਿਡ ਬਹੁਤ ਹੁੰਦਾ ਏ। ਅਖਰੋਟ ਸਭ ਤੋਂ ਵਧੀਆ ਏ, ਇਹਦੇ ਨਾਲ ਵੀ ਸਾਡੇ ਸੋਜ ਬੜੀ ਜਲਦੀ ਘਟਦੀ ਆ। ਸੋ ਅਲਸੀ ਦਾ ਜ਼ਰੂਰ ਸੇਵਨ ਕਰੋ ਜਿਨ੍ਹਾਂ ਦੇ ਕਮਰ ਦਰਦ ਰਹਿੰਦਾ ਏ ਜਾਂ ਸ਼ਿਆਟਿਕਾ ਦਾ ਪੇਨ ਆ। ਬਦਾਮਾਂ ਦਾ ਜ਼ਰੂਰ ਸੇਵਨ ਕਰੋ, ਇਹਦੇ ਨਾਲ ਸਾਡੇ ਸੋਜ ਨੂੰ ਰਾਹਤ ਮਿਲਦੀ ਆ, ਦਰਦ ਤੋਂ ਰਾਹਤ ਮਿਲਦੀ, ਇਨਫਲੇਮੇਸ਼ਨ ਬਹੁਤ ਘੱਟ ਹੋ ਜਾਂਦੀ ਆ। ਤੇ ਹਰੀਆਂ ਪੱਤੇਦਾਰ ਸਬਜ਼ੀਆਂ ਵਿੱਚ ਅਜਿਹੇ ਵਿਟਾਮਿਨਸ ਤੇ ਮਿਨਰਲਸ ਹੁੰਦੇ ਆ ਜਿਹੜੇ ਸਾਡੇ ਇਨਫਲੇਮੇਸ਼ਨ ਘੱਟ ਕਰਦੇ ਆ, ਐਂਟੀਆਕਸੀਡੈਂਟ ਪਦਾਰਥ ਹੁੰਦੇ ਆ, ਇਹ ਵੀ ਜ਼ਰੂਰ ਖਾਣੇ ਚਾਹੀਦੇ ਆ। ਸੋ ਹੋਰ ਜਿਹੜੇ ਘਰੇਲੂ ਚੀਜ਼ਾਂ ਏ, ਅਸੀਂ ਘਰੇਲੂ ਉਪਾਅ ਕਿਹੜੇ ਕਰ ਸਕਦੇ ਆ? ਕੈਸਟਰ ਆਇਲ ਆਉਂਦਾ ਇੱਕ, ਅਰੰਡੀ ਦਾ ਤੇਲ, ਉਹਨੂੰ ਅਸੀਂ ਕੋਸਾ ਕਰਕੇ ਉਹਦੀ ਮਾਲਿਸ਼ ਕਰਨਾ ਵੀ ਬੜਾ ਫਰਕ ਪੈਂਦਾ ਏ। ਤੇ ਜੇ ਤੁਸੀਂ ਐਕਸਰਸਾਈਜ਼ ਕਰਨੀਆਂ ਏ ਤਾਂ ਉਹ ਫਿਜ਼ੀਓਥੈਰੇਪਿਸਟ ਦੀ ਦੇਖ ਰੇਖ 'ਚ ਹੀ ਕਰੋ, ਕਿਉਂਕਿ ਬੜੇ ਧਿਆਨ ਨਾਲ ਬਹੁਤ ਜ਼ਰੂਰੀ ਇਹਦੀਆਂ ਐਕਸਰਸਾਈਜ਼ ਜੇ ਤੁਸੀਂ ਕਰਨੀਆਂ ਵੀ ਆ। ਤੇ ਝੁਕਣ ਵਾਲਾ ਕੋਈ ਕੰਮ ਨਾ ਕਰੋ, ਕੋਈ ਭਾਰੀ ਚੀਜ਼ ਨਾ ਚੱਕੋ ਜਿਨ੍ਹਾਂ ਦੇ ਸ਼ਿਆਟਿਕਾ ਪੇਨ ਆ ਜਾਂ ਕਮਰ ਦਰਦ ਆ। ਤੇ ਇਹ ਹੋਰ ਜਿਹੜੇ ਘਰੇਲੂ ਉਪਾਅ, ਅਸ਼ਵਗੰਧਾ ਦਾ ਤੁਸੀਂ ਪਾਊਡਰ ਵੀ ਵਰਤ ਸਕਦੇ ਆ, ਉਹਦੇ ਕੈਪਸੂਲ ਵੀ ਵਰਤ ਸਕਦੇ ਆ, ਗੁੱਗਲ ਦਾ ਪਾਊਡਰ ਤੇ ਕੈਪਸੂਲ ਵੀ ਵਰਤ ਸਕਦੇ, ਇਹ ਵੀ ਐਂਟੀ ਇਨਫਲੇਮੇਟਰੀ ਗੁਣ ਰੱਖਦੇ ਆ, ਜਿਹਦੇ ਨਾਲ ਸਾਡੇ ਇਨਫਲੇਮੇਸ਼ਨ ਘਟਦੀ ਆ, ਦਰਦਾਂ ਠੀਕ ਹੁੰਦੀਆਂ ਏ। ਤੇ ਇਹਦੇ ਨਾਲ ਨਾਲ ਦੋਸਤੋ, ਨਿਰਗੁੰਡੀ ਦਾ ਜਿਹੜਾ ਪੱਤੇ ਲੈ ਕੇ ਤੁਸੀਂ ਉਹਨੂੰ ਤਿਲਾਂ ਦੇ ਤੇਲ ਦੇ ਵਿੱਚ ਜੇ ਉਹਨੂੰ ਉਬਾਲ, ਕਹਿ ਲਓ ਵੀ ਫਰਾਈ ਕਰਕੇ ਜਾਂ ਉਬਾਲ ਕੇ ਕੁਝ ਦੇਰ, ਉਹਦਾ ਵੀ ਮਾਲਿਸ਼ ਕਰਨਾ, ਬਹੁਤ ਜਲਦੀ ਜਿਹੜਾ ਸਾਡੇ ਸ਼ਿਆਟਿਕਾ ਦੇ ਪੇਨ ਨੂੰ ਫਰਕ ਪੈਂਦਾ ਹੈ। ਸਭ ਤੋਂ ਵਧੀਆ ਕੈਸਟਰ ਆਇਲ ਹੈਗਾ, ਅਰੰਡੀ ਦਾ ਤੇਲ, ਇਹਨੂੰ ਗਰਮ ਕਰਕੇ ਇਹਨੂੰ ਵਰਤਣ ਨਾਲ ਵੀ ਬਹੁਤ ਰਾਹਤ ਮਿਲਦੀ ਆ। ਸੋ ਇਹ ਛੋਟੀਆਂ-ਛੋਟੀਆਂ ਚੀਜ਼ਾਂ ਇਹ ਉਪਾਅ ਕਰਨ ਨਾਲ, ਵੈਸੇ ਤਾਂ 90% ਇਹਦੇ ਚਾਂਸ ਇਹੀ ਹੁੰਦੇ ਕਿ ਆਪਣੇ ਆਪ ਜਿਹੜਾ ਇਹਦਾ ਦਰਦ ਆ ਸਮਾਂ ਪਾ ਕੇ ਠੀਕ ਹੋ ਜਾਂਦਾ ਏ। ਪਰ ਕਈ ਲੋਕਾਂ ਦੇ ਜ਼ਿਆਦਾ ਹੀ ਜਿਨ੍ਹਾਂ ਦੇ ਡਿਸਕ ਕਹਿ ਲਓ ਵੀ ਸਲਿੱਪ ਹੋ ਜਾਂਦੀ ਆ ਜਾਂ ਕੋਈ ਵਰਟੀਬਰਾ ਵਧਿਆ ਹੁੰਦਾ, ਉਹਨਾਂ ਨੂੰ ਆਪਰੇਸ਼ਨ ਦੀ ਲੋੜ ਪੈਂਦੀ ਆ ਅੱਗੇ ਜਾ ਕੇ। ਪਰ 90% ਲੋਕਾਂ ਦੇ ਘਰੇਲੂ ਉਪਾਅ ਕਰਨ ਨਾਲ ਹੀ, ਘਰੇਲੂ ਚੀਜ਼ਾਂ ਨਾਲ ਠੀਕ ਹੋ ਜਾਂਦਾ ਹੈ। ਬਾਕੀ ਦਰਦ ਤੋਂ ਐਸੀਲੋਫੈਨੈਕ, ਡਿਕਲੋਫੈਨੈਕ ਕੋਈ ਗੋਲੀ ਵੀ ਕੁਝ ਸਮੇਂ ਲਈ ਖਾ ਸਕਦੇ ਆ, ਪਰ ਦਰਦ ਦੀਆਂ ਗੋਲੀਆਂ ਤੋਂ ਮੈਂ ਇਹੀ ਕਹੂੰਗਾ ਵੀ ਪਰਹੇਜ਼ ਹੀ ਕਰੋ, ਕਿਉਂਕਿ ਇਹਨਾਂ ਦੇ ਹੋਰ ਵੀ ਸਾਈਡ ਇਫੈਕਟ ਬਹੁਤ ਆ। ਸੋ ਜੇ ਅਸੀਂ ਇਹ ਘਰੇਲੂ ਚੀਜ਼ਾਂ ਕਰਕੇ ਸਾਨੂੰ ਰਾਹਤ ਮਿਲਦੀ ਆ ਤਾਂ ਸਭ ਤੋਂ ਵਧੀਆ ਏ। ਸੋ ਦੋਸਤੋ, ਇਹ ਜਾਣਕਾਰੀ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਓ ਤੇ ਆਪਣਾ ਪੇਜ ਵੀ ਫੋਲੋ ਕਰ ਲਿਓ, ਤਾਂ ਜੋ ਆਉਣ ਵਾਲੀਆਂ ਜਿਹੜੀਆਂ ਮੈਂ ਅੱਗੇ ਵੀਡੀਓਜ਼ ਬਣਾਉਣਾ ਉਹ ਤੁਹਾਡੇ ਤੱਕ ਆਸਾਨੀ ਨਾਲ ਪਹੁੰਚ ਜਾਣ। ਸੋ ਇਜਾਜ਼ਤ ਦਿਓ, ਧੰਨਵਾਦ।